ਕੇ ਦਿੱਤਾ, ਜਿਹੜਾ ਮੈਂ ਉਹਦੇ ਕੋਲੋਂ ਦਸ ਲੱਖ ਰੁਪਏ ਲੈਣਾ ਹੈ।
ਘਰ ਬਣਾ ਕੇ ਦਿੱਤਾ ਹੈ, ਕੋਈ ਇਦਾਂ ਦਾ ਮਾਮਲਾ ਹੈਗਾ? ਘਰ ਉਹਨਾਂ ਨੇ ਬਣਾ ਕੇ ਦਿੱਤਾ?
ਘਰ ਬਣਾ ਕੇ ਦਿੱਤਾ। ਮੈਂ ਲੋਨ ਲਿਆ ਵਾ ਐਸਆਈ ਬੈਂਕ ਤੋਂ, ਸੱਤ ਲੱਖ ਪੰਤਾਲੀ ਹਜ਼ਾਰ ਦਾ ਲੋਨ ਲਿਆ, ਜਿਹਦੀਆਂ ਮੇਰੇ ਕੋਲ ਕਾਪੀਆਂ ਪਈਆਂ ਨੇ। ਤੇ ਉਹਦੇ ਕਰਕੇ ਮੈਂ ਜਿਹੜਾ ਮੈਨੂੰ ਜਗ੍ਹਾ ਦਾ ਮਿਹਣਾ ਮਾਰਦਾ, ਮੈਂ ਤਾਂ ਕੋਈ ਪੈਸਾ ਨਹੀਂ ਦੇਣਾ। ਸਿਰਫ ਮੇਰੇ ਕੋਲ ਚੈੱਕ ਚੁੱਕ ਲੈ ਨਾਲ ਹੋਰ ਕਾਗਜ਼ਾਂ ਤੇ ਮੇਰੇ ਕੋਲ ਸਾਈਨ ਕਰਾ ਚੁੱਕਿਆ, ਉਹਦੇ ਕਰਕੇ ਮੈਨੂੰ ਬਲੈਕਮੇਲ ਕਰਦਾ ਸੀ। ਹਾਂਜੀ, ਇੱਕ ਦਾ ਨੇ ਕੰਨ ਪਾੜਿਆ ਸੀ, ਉਹ ਬਟਾਲੇ ਦਾ ਬੰਦਾ ਸੀ। ਇੱਕ ਦਾ ਨੇ ਹੋਰ ਢਾਈ ਲੱਖ ਲਾਣਾ ਸੀ, ਕਹਿੰਦੇ ਉੱਥੇ ਸਾਢੇ ਸੱਤ ਲੱਖ ਦਾ ਕੇਸ ਕਰ ਲਿਆ ਸੀ।
ਕੀ ਕਹਿ ਸਕਦੇ, ਕਿਤੇ ਪੀਬੀਐਸ ਮਾਲ ਵਾਲਿਆਂ ਦਾ ਹੱਥ ਨਹੀਂ ਤੁਹਾਡੇ ਪਿੱਛੇ?
ਨਹੀਂ, ਕਿਸੇ ਦਾ ਹੱਥ ਨਹੀਂ ਜੀ।
ਐਂਡਲਾ ਸਵਾਲ, ਕੀ ਧਮਕੀ ਦੇ ਰਹੇ?
ਧਮਕੀ ਮੈਨੂੰ ਕਹਿੰਦੇ ਜਾਂ ਤੇ ਉੱਥੋਂ ਹਟ ਜਾ, ਤੇ ਜਦੋਂ ਮੈਂ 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 ਉਹਨੂੰ ਭਾਵੇਂ ਪੰਜਾਹ ਹਜ਼ਾਰ ਰੁਪਏ, ਮੈਂ ਨਹੀਂ ਹਟਣਾ।
ਕੀ ਨਾਮ ਆ?
ਸ਼ਸ਼ੀ ਕੁਮਾਰ ਜੀ।
ਸ਼ਸ਼ੀ ਕੁਮਾਰ ਜੀ, ਜਿਹੜਾ ਪਿਛਲੇ ਦਿਨੇ ਤੁਹਾਡਾ ਝਗੜਾ ਹੋਇਆ ਸੀ, ਖਬਰ ਵੀ ਚੱਲੀ ਆ, ਅੱਜ ਫਿਰ ਦੁਬਾਰਾ ਪ੍ਰੈਸ ਕਾਨਫਰੰਸ ਕਰ ਰਹੇ, ਕਿਉਂ ਕਰ ਰਹੇ, ਕੀ ਸਬੰਧ ਆ?
ਮੈਂ ਸਾਰਾ ਉਹਨਾਂ ਨੇ ਕੀ ਪਾਸੋਂ ਸਾਰੇ ਬੰਦੇ ਭੇਜੇ ਸੀ ਮੇਰੇ ਵੱਲ। ਸਾਢੇ ਕੁ ਪੰਜ ਵਜੇ ਦੀ ਗੱਲ ਆ। ਪਹਿਲਾਂ ਦੁਕਾਨ ਤੇ ਭੇਜੇ ਸੀ ਤੇ ਆਪਾਂ ਉਹਦੇ ਨਾਲ ਨਹੀਂ ਗਏ ਡਰਾਈਵਰ ਨਾਲ, ਉਹਦਾ ਨਾਂ ਹੈਗਾ ਲਵਪ੍ਰੀਤ, ਇੱਕ ਦਾ ਨਾਂ ਹੈਗਾ ਪ੍ਰੀਤ। ਤੇ ਜਿਹੜੀ ਮੈਂ ਛੁੱਟੀ ਕਰਕੇ ਜਾਣ ਡਿਆ ਤੇ ਵੀਹ ਕਲਾਸ ਹੌਸਲਾ ਸਾਹਮਣੇ ਖਲੋਤਾ ਸੀ। ਮੁੜ ਕੇ ਉਹ ਮੁੰਡਿਆਂ ਨੇ ਮੇਰੇ ਹੱਥ ਕੜੇ ਕੁੜੇ ਕਈ ਕੁਛ ਮਾਰਿਆ। ਮੈਂ ਬੇਹੋਸ਼ ਰਿਹਾ ਸੀ, ਮੈਨੂੰ ਕੋਈ ਸਮਝ ਨਹੀਂ ਲੱਗਣ ਡਈ। ਤੇ ਘੜੀਸ ਕੇ ਅੰਨਾ ਕੁੱਟਿਆ ਤੇ ਮੈਨੂੰ ਆਪਣੀ ਦੁਕਾਨ ਦੇ ਅੰਦਰ ਲੈ ਜਾਂਦੇ ਨੇ ਤੇ ਉੱਥੇ ਮੈਨੂੰ ਠੁੱਟ ਠੁੱਟ ਮਾਰਿਆ ਇਹਨਾਂ ਨੇ। ਤੇ ਜੋ ਵੀ ਕੰਮ ਕੀਤਾ ਵੀ ਇਹ ਕਲਾਸ ਹੋ ਕੀਤਾ, ਮੇਰੇ ਚੱਕ ਲਏ, ਮੈਨੂੰ ਬੰਦੀ ਬਣਾਇਆ ਸੀ। ਕਹਿੰਦੇ ਤੂੰ ਹੋਰ ਕਿਸੇ ਦੁਕਾਨ ਤੇ ਕੰਮ ਕਰੇਂਗਾ, ਤੇਰਾ ਇਹੋ ਹਾਲ ਹੋਣਾ ਹੀ, ਤੇ ਇਸ ਤੋਂ ਇਲਾਵਾ ਤੇਰਾ ਇਸ ਤੋਂ ਮਾੜਾ ਹਾਲ ਕਰਾਂਗੇ। ਤੇ ਇਹਨਾਂ ਨੇ ਮੇਰੇ ਚੱਕ ਰੱਖਿਆ, ਮੈਨੂੰ ਬੰਦੀ ਬਣਾ ਕੇ ਰੱਖਿਆ। ਚੱਕਾਂ ਕਰਕੇ ਮੈਨੂੰ ਉਹਨਾਂ ਨੇ ਬੰਦੀ ਬਣਾਇਆ। ਮੈਂ ਚੱਕ ਮੰਗਣਾ ਤੇ ਮੈਨੂੰ ਫਿਰ ਮਾਰਦੇ ਆ।
ਤੇ ਕਿੰਨਾ ਚਿਰ ਤੁਸੀਂ ਕੰਮ ਕਰਦੇ ਰਹੇ, ਕਿਹੜੀ ਸੰਨ ਤੋਂ ਲੈ ਕੇ ਕਿੰਨਾ ਟਾਈਮ ਤੱਕ ਉੱਥੇ ਕੰਮ ਕੀਤਾ?
ਟਾਈਮ ਤੇ ਅੱਠ ਦਸ ਸਾਲ ਮੈਂ ਕੀਤਾ ਇਹ ਕੰਮ। ਤੇ ਇਹਨਾਂ ਨੇ ਮੇਰੇ ਕੋਲ ਅਹ, ਰੱਖਿਆ ਸੀ, ਚੱਕ ਰੱਖੇ ਸੀ ਮੇਰੇ ਕੋਲ, ਤੇ ਮੈਨੂੰ ਕਹਿੰਦੇ ਤੈਨੂੰ ਦਸ ਲੱਖ ਰੁਪਏ ਤੇਰੇ ਕੋਲ ਲੈਣਾ, ਪਰ ਦਸ ਲੱਖ ਵਿੱਚ ਇਹਨਾਂ ਮੇਰੀ ਸਿਕਿਉਰਿਟੀ ਲਈ ਏ, ਮੇਰੇ ਕੋਲ ਚੈੱਕ ਲਏ ਸੀ।
ਉਹਨਾਂ ਦਾ ਕਹਿਣਾ ਹੈਗਾ ਵਿਜੇ ਕ- ਜਿਹੜੇ ਵਿਜੇ ਕਲਾਥ ਹਾਊਸ ਹੈ ਕਿ ਅਸੀਂ ਇਹਨੂੰ ਘਰ ਬਣਾ ਕੇ ਦਿੱਤਾ ਹੈ, ਕੋਈ ਇਦਾਂ ਦਾ ਮਾਮਲਾ ਹੈਗਾ? ਘਰ ਉਹਨਾਂ ਨੇ ਬਣਾ ਕੇ ਦਿੱਤਾ?
ਸਾਰੇ ਘਰ ਬਣਾ ਕੇ ਦਿੱਤਾ। ਮੈਂ ਲੋਨ ਲਿਆ ਵਾ ਐਸਆਈ ਬੈਂਕ ਤੋਂ, ਸੱਤ ਲੱਖ ਪੰਤਾਲੀ ਹਜ਼ਾਰ ਦਾ ਲੋਨ ਲਿਆ, ਜਿਹਦੀਆਂ ਮੇਰੇ ਕੋਲ ਕਾਪੀਆਂ ਪਈਆਂ ਨੇ। ਤੇ ਜਿਹੜੀ ਮੈਂ ਕਿਸ਼ਤ ਤਾਰਨ ਡਿਆ ਸੀ, ਦੋ ਹਜ਼ਾਰ ਇੱਕੀ ਚ ਮੈਂ ਲੋਨ ਲਿਆ ਤੇ ਹੁਣ ਮੇਰੀ ਕਿਸ਼ਤ ਹਲੇ ਵੀ ਚੱਲਣ ਡਈ, ਦਸ ਸਾਲ ਹੋਰ ਚੱਲਣੀ ਕਿਸ਼ਤ ਮੇਰੀ।
ਆਂਦੇ ਅਸੀਂ ਪੈਸੇ ਮੰਗੇ ਤੇ ਇਹਨੇ ਜਿਹੜਾ ਕਿ ਇਹ ਡਰਾਮਾ ਕੀਤਾ ਹੈਗਾ, ਕੋਈ ਅਸੀਂ ਕੁੱਟਿਆ ਨਹੀਂ। ਜਿਹੜੀ ਲੋਕੇਸ਼ਨ ਕਿਹੜੀ ਸੀ ਜਿੱਥੇ ਤੁਹਾਨੂੰ ਚ- ਕ- ਧੂ ਕੇ ਖੜਿਆ ਜਾਂ ਮ- ਠੁੱਡ ਮਾਰੇ, ਕਿਹੜੀ ਜਗ੍ਹਾ ਆ?
ਕੋਈ ਗੱਲ ਨਹੀਂ ਸਰ, ਕੋਈ ਇਹਨੂੰ ਮੈਂ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈਗੀ। ਮੈਨੂੰ ਆਪ ਵੀ ਧਮਕੀਆਂ ਲਾਉਂਦਾ ਰਿਹਾ ਕਿ ਤੂੰ ਹੋਰ ਦੁਕਾਨ ਤੇ ਕੰਮ ਕਰੇਂਗਾ, ਤੇਰਾ ਇਹੋ ਹਾਲ ਹੋਏਗਾ। ਮੈਨੂੰ ਇਹਨਾਂ ਖੜਿਆ ਵਾ, ਮੈਂ ਤੋਂ ਸੱਤ ਵਜੇ ਛੁੱਟੀ ਕਰਕੇ ਗਿਆ ਵਾ। ਮੈਨੂੰ ਉੱਥੋਂ ਮਹਿਤਾ ਚੌਂਕ ਦੇ ਵਿੱਚੋਂ ਹੀ ਸੱਤ ਭਟੂਰਿਆਂ ਵਾਲੇ ਕੋਲ ਮੈਨੂੰ ਚੁੱਕਿਆ ਗਿਆ ਵਾ ਤੇ ਉੱਥੋਂ ਕੁੱਟਦੇ ਕੁੱਟਦੇ ਮੈਨੂੰ ਉਹ ਦੁਕਾਨ ਤੇ ਲੈ ਗਏ ਆ। ਤੇ ਵੀ ਸ਼ਾਹ ਨਾਲ ਆਪ ਹੀ ਮੈਨੂੰ ਨਾਲ ਖੜਨ ਡਿਆ ਵਾ ਆਪਣੀ ਦੁਕਾਨ ਦੇ ਅੰਦਰ। ਤੇ ਉਹਦੇ ਕਰਕੇ ਮੈਂ ਜਿਹੜਾ ਮੈਨੂੰ ਜਗ੍ਹਾ ਦਾ ਮਿਹਣਾ ਮਾਰਦਾ, ਮੈਂ ਤਾਂ ਕੋਈ ਪੈਸਾ ਨਹੀਂ ਦੇਣਾ। ਸਿਰਫ ਮੇਰੇ ਕੋਲ ਚੈੱਕ ਚੁੱਕ ਲੈ ਨਾਲ ਹੋਰ ਕਾਗਜ਼ਾਂ ਤੇ ਮੇਰੇ ਕੋਲ ਸਾਈਨ ਕਰਾ ਚੁੱਕਿਆ, ਉਹਦੇ ਕਰਕੇ ਮੈਨੂੰ ਬਲੈਕਮੇਲ ਕਰਦਾ ਸੀ।
ਤੁਸੀਂ ਕੋਈ ਦੇਣਾ ਉਹਨਾਂ ਦਾ ਪੈਸਾ? ਉਹਨਾਂ ਦਾ ਦਸ ਲੱਖ ਦਾ ਦਸ ਲੱਖ ਕਿਹਾ ਉਹਨਾਂ ਨੇ।
ਉਹਨਾਂ ਕੋਈ ਪੈਸਾ ਨਹੀਂ ਦੇਣਾ, ਕੋਈ ਪੈਸਾ ਨਹੀਂ। ਨਹੀਂ ਸਰ, ਕੋਈ ਪੈਸਾ ਨਹੀਂ ਦੇਣਾ। ਮੈਂ ਸਿਰਫ ਲੋਨ ਲਿਆ, ਲੋਨ ਦੀਆਂ ਕਿਸ਼ਤਾਂ ਮੈਂ ਤਾਰਨ ਡਿਆ ਸੀ। ਅਸਲ ਬੈਂਕ ਤੋਂ ਉਹਨੇ ਸਿਰਫ ਮੇਰੀ ਗਰੰਟੀ ਪਾਈ ਏ, ਤੇ ਉਹਨਾਂ ਚਿਰ ਮੈਂ ਕੰਮ ਕੀਤਾ, ਉਹਨੇ ਮੇਰੀ ਗਰੰਟੀ ਪਾਈ ਏ, ਕਹਿੰਦਾ ਮੈਂ ਕੋਈ ਪੈਸਾ ਨਹੀਂ ਦੇਣਾ।
ਪਹਿਲਾਂ ਵੀ ਕਿਸੇ ਬੰਦੇ ਨੂੰ ਕੁੱਟਿਆ ਜਿੱਦਾਂ ਤੁਹਾਨੂੰ ਕੁੱਟਿਆ?
ਹਾਂਜੀ, ਇੱਕ ਦਾ ਨੇ ਕੰਨ ਪਾੜਿਆ ਸੀ, ਉਹ ਬਟਾਲੇ ਦਾ ਬੰਦਾ ਸੀ। ਇੱਕ ਦਾ ਨੇ ਹੋਰ ਢਾਈ ਲੱਖ ਲਾਣਾ ਸੀ, ਕਹਿੰਦੇ ਉੱਥੇ ਸਾਢੇ ਸੱਤ ਲੱਖ ਦਾ ਕੇਸ ਕਰ ਛੱਡਿਆ ਸੀ।
ਕੀ ਕਹਿ ਸਕਦੇ ਕਿ ਦਹਿਸ਼ਤ ਆ ਬੰਦੇ ਦੀ?
ਬਹੁਤ ਡਿਆਲ ਆਈ ਇਹਦੀ। ਇਹ ਸ਼ੌਕਰ ਬੰਦਾ ਵਾ ਤੇ ਗਰੀਬਾਂ ਬੰਦਿਆਂ ਚੈੱਕ ਰੱਖ ਲੈਂਦਾ ਤੇ ਅੱਗੋਂ ਬਲੈਕਮੇਲ ਕਰਦਾ ਸੀ।
ਇਹ ਹੁਣ ਆਣ ਕੇ ਦਹਿਸ਼ਤ ਹੋਈ, ਜਿੱਦਾਂ ਤੁਸੀਂ ਦੱਸ ਰਹੇ ਅੱਠ ਤੋਂ ਦਸ ਸਾਲ ਕੰਮ ਕਰਦੇ ਰਹੇ।
ਨਹੀਂ, ਪਹਿਲੇ ਪਹਿਲੇ ਵੀ ਟੈਕਸ ਬੜੀ ਸੀ ਜੀ, ਤੇ ਹੁਣ ਤੇ ਚਲੋ ਮੇਰਾ ਚੈੱਕ ਵਿਸ਼ਵਾਸ ਬਹੁਤ ਜ਼ਿਆਦਾ ਸੀ ਤੇ ਇਹਨੇ ਮੇਰੇ ਕੋਲ ਚੈੱਕ ਰੱਖ ਲਏ। ਮੈਂ ਇਹ ਹੈਗਾ ਬਟਾਲੇ ਦਾ ਜਵਾਈ ਸੀ ਤੇ ਇਹਨੇ ਮੇਰੇ ਕੋਲ ਚੈੱਕ ਰੱਖੇ, ਮੈਂ ਵਿਸ਼ਵਾਸ ਤੌਰ ਤੇ ਹੀ ਇਹਦੇ ਨਾਲ ਮਰਿਆ ਵੇ।
ਉਹ ਕਹਿੰਦਾ ਕਿ ਮੈਨੂੰ ਭਾਈਆ ਭਾਈਆ ਕਹਿ ਕੇ ਬੁਲਾਉਂਦਾ ਸੀ, ਪਰ ਮੇਰੀ ਤੇ ਬਹੁਤ ਜ਼ਿਆਦਾ ਨੇੜੇ।
ਸਾਰੇ ਭਾਈਆ ਤੇ ਵੇਖੋ ਗੁਆਂਢੀਆਂ ਚਾਹੀਦੇ ਭਾਈਆ ਹੀ ਹੁੰਦਾ ਵਾ ਆ, ਬਿਲਕੁਲ ਘਰ ਸਾਂਝਾ ਸੀ ਤੇ ਭਈਆ ਹੀ ਕਹਿੰਦਾ ਰਿਹਾ ਮੈਂ, ਤੇ ਉਸੇ ਵਿਸ਼ਵਾਸ ਪਿੱਛੇ ਮੈਂ ਛਿੱਤਰ ਖਾਦੇ ਦੇ। ਅੱਜ ਉਸੇ ਭਾਈਆ ਨੇ ਛਿੱਤਰ ਮਰਵਾਏ ਦੇ ਮੈਨੂੰ।
ਕੀ ਕਹਿ ਸਕਦੇ ਕਿਤੇ ਪੀਬੀਐਸ ਮਾਲ ਵਾਲਿਆਂ ਦਾ ਹੱਥ ਨਹੀਂ ਤੁਹਾਡੇ ਪਿੱਛੇ?
ਨਹੀਂ, ਕਿਸੇ ਦਾ ਹੱਥ ਨਹੀਂ ਜੀ। ਮੈਂ ਤੇ ਚਾਰ ਮਹੀਨੇ ਦੋ ਮਹੀਨੇ ਵਿਹਲਾ ਰਿਹਾ ਘਰ, ਇਹਨੇ ਮੈਨੂੰ ਇੱਕ ਵਾਰ ਨਹੀਂ ਕਿਹਾ। ਇੱਕ ਵਾਰ ਮੈਂ ਪੁੱਛਿਆ ਸੀ, ਮੈਂ ਭਾਈਆ ਹੀ ਮੈਂ ਆਵਾਂ, ਕਹਿੰਦਾ ਮੈਨੂੰ ਤੇਰੇ ਵਰਗੇ ਮੈਨੂੰ ਲੋੜ, ਜਿੱਥੇ ਮਰਜ਼ੀ ਦਵਾ। ਆੜ ਕੇ ਮੈਂ ਪੀਬੀਐਸ ਵਾਲਿਆਂ ਕੋਲ ਆਇਆ ਤੇ ਮੈਂ ਉੱਥੇ ਕੰਮ ਕਰਨ ਡਿਆ ਤੇ ਇਹ ਮੈਨੂੰ ਕੰਮ ਕਰਨ ਦੇ ਕਹਿੰਦਾ ਮੇਰੇ ਸ਼ਿਕਾਂ ਕੰਮ ਕਰਨ ਡਿਆ।
ਉੱਥੇ ਕਿੰਨੀ ਸੈਲਰੀ ਦਿੰਦੇ ਤੇ ਇਹ ਕਿੰਨੀ ਦੇ ਰਹੇ ਆ?
ਸੈਲਰੀ ਦੀ ਸ਼ਾਹੀ ਕੋਈ ਗੱਲਬਾਤ ਨਹੀਂ ਹੈਗੀ, ਮੈਂ ਸੈਲਰੀ ਪਿੱਛੇ ਨਹੀਂ ਤੇ ਕੰਮ ਕਰਦਾ, ਮੈਂ ਸਿਰਫ ਜਿੱਥੇ ਇੱਜ਼ਤ ਹੋਏ ਉੱਥੇ ਕੰਮ ਕਰਨਾ।
ਕੀ ਕੀ ਕਹਿ ਸਕਦੇ ਆ ਕਿ ਹੁਣ ਇੱਥੇ ਆਣ ਕੇ ਸਕੂਨ ਆ ਕਿ ਮਤਲਬ?
ਬਹੁਤ ਬਹੁਤ ਸੌਖਾ ਮੈਨੂੰ ਇੱਥੇ ਕੋਈ ਗੱਲ ਦੀ ਕਿਚ ਕਿਚ ਨਹੀਂ, ਮੈਨੂੰ ਕੋਈ ਪੈਸੇ ਨਾਲ ਮੁੱਲ ਨਹੀਂ ਹੈਗਾ।
ਉਹ ਕਹਿੰਦੇ ਕਿ ਸਾਡੇ ਬੰਦੇ ਪੁੱਟ ਰਹੇ ਆ ਦਿਨ ਤੋਂ ਦਿਨ।
ਕੋਈ ਬੰਦੇ ਨਹੀਂ ਪੁੱਟਿਆ ਜੀ, ਮੈਂ ਆਪ ਪੁੱਟ ਕੇ ਆਇਆ, ਉਹਨੇ ਨਹੀਂ ਪੁੱਟਿਆ, ਮੈਂ ਆਪ ਪੁੱਟਿਆ ਜੀ। ਜਦੋਂ ਇੱਜ਼ਤ ਨਹੀਂ ਹੈਗੀ ਮੈਂ ਉੱਥੇ ਕੰਮ ਕਿਉਂ ਕਰਾਂਗਾ ਉੱਥੇ?
ਅੱਜ ਝਗੜੇ ਨੂੰ ਕਿੰਨਾ ਟਾਈਮ ਹੋ ਚੁੱਕਿਆ, ਪੁਲਿਸ ਨੇ ਕੀ ਕਾਰਵਾਈ ਕੀਤੀ ਹੈ?
ਵੇਖੋ ਜੀ, ਝਗੜਾ ਇਹ ਉਨੱਤੀ ਤਰੀਕ ਦਾ ਹੋਇਆ ਵੇ, ਉਨੱਤੀ ਤਰੀਕ ਦਾ ਝਗੜਾ ਹੋਇਆ ਵੇ ਤੇ ਉਨੱਤੀ ਐਤਵਾਰ ਦਾ ਝਗੜਾ ਹੋਇਆ ਵੇ ਸ਼ਾਮ ਨੂੰ ਸ਼ਾਮ ਨੂੰ ਸਵਾ ਸੱਤ ਵਜੇ ਦਾ ਟਾਈਮ ਸੀ, ਮੈਂ ਬੱਸ ਫੜਨੀ ਸੀ ਤੇ ਮੈਂ ਉੱਥੇ ਰੇ ਸੱਤ ਭਟੂਰਿਆਂ ਦਾ ਖਲੋਤਾ ਤੇ ਉਸੇ ਲਈ ਡਰਾਈਵਰ ਇਹ ਨਾਲ ਉਹਦੇ ਇਹ ਅਹ, ਲਵਪ੍ਰੀਤ ਇੱਕ ਨਾਲ ਉਹਨਾਂ ਇੱਕ ਉਹ ਸਾਥੀ, ਉਹਨਾਂ ਮੈਨੂੰ ਹੱਥੋਂ ਪਾਈ ਵਾਹਵਾ ਕੀਤਾ।
ਸ਼ਾਮ ਨੂੰ।
ਉਸ ਤੋਂ ਬਾਅਦ
ਕੋਈ ਸੀਸੀਟੀਵੀ ਕੈਮਰੇ ਦੀ ਫੁਟੇਜ ਹੈਗਾ ਕੁਝ?
ਹਾਂਜੀ, ਉਹ ਸਾਰੇ ਵੇਖੋ ਜਾਂ ਤੇ ਮੁਲਾਜ਼ਮ ਲੈ ਸਕਦੇ ਤੇ ਜਾਂ ਪੱਤਰਕਾਰ ਲੈ ਸਕਦੇ, ਮੈਨੂੰ ਤੇ ਦੇਣੀ ਨਹੀਂ ਉਹਨਾਂ ਨੇ। ਉਹ ਕਹਿੰਦੇ ਉਹਦੀ ਦਹਿਸ਼ਤ ਬੜੀ ਏ, ਪਰ ਡਰ ਬਹੁਤ ਆ ਵੀ ਕੁਮਾਰ ਦਾ।
ਜਿਹੜਾ ਬੰਦਾ ਤੁਹਾਨੂੰ ਇੱਥੋਂ ਲੈਣ ਆਇਆ ਉਹਦੀ ਤੇ ਮੈਂ ਹੈਗੀ ਆ ਨਾ ਤੁਹਾਡੇ ਕੋਲ?
ਹਾਂਜੀ, ਉਹਦੀ ਵੀਡੀਓ ਹੈਗੀ ਏ ਅਤੇ ਮੋਲ ਦੀ ਵੀਡੀਓ ਹੈਗੀ ਏ, ਆਇਆ ਹੀ ਪੰਜ ਕੁ ਵਜੇ ਆਇਆ ਸੀ ਤੇ ਮੈਨੂੰ ਬੁਲਾਉਣ ਆਇਆ ਤੇ ਮੈਨੂੰ ਕਹਿੰਦਾ ਏਦਾਂ ਦਾ ਤੇਰੀ ਗੱਲਬਾਤ ਤੇ ਧਮਕੀਆਂ ਬੜੀਆਂ ਆਉਂਦੀਆਂ, ਮੈਨੂੰ ਅੱਗੇ ਵੀ ਧਮਕੀਆਂ ਦਿੱਤੀਆਂ ਨੇ।
ਪਰਚਾ ਤੁਹਾਡਾ ਬਣਿਆ ਕਿ ਕਹਿੰਦੇ ਨ- ਵਿਰੋਧੀ ਧਿਰ ਜਾ ਕੇ ਦੁ- ਅਹ ਸਵੇਰੇ ਜਾ ਕੇ ਦਾਖਲ ਹੋ ਗਈ, ਏਦਾਂ ਦਾ ਵੀ ਕੋਈ ਮਾਮਲਾ?
ਮੈਂ ਸਰ ਮੈਂ ਗਿਆ ਵਾਂ ਪੌਣੇ ਨੌ ਵਜੇ ਦਾਖਲ ਮੈਂ ਹੋਇਆ ਵਾਂ ਬਾਬੇ ਕੋਲੇ ਜਾ ਕੇ, ਅਗਲੇ ਦਿਨ ਸਾਢੇ ਤਿੰਨ ਵਜੇ ਦਾਖਲ ਹੋਏ ਆ ਤੇ ਮੇਰੇ ਤੇ ਉਲਟ ਪਰਚੇ ਬਣਾਉਣਗੇ ਤੇ ਸ਼ੋਗਰ ਬੰਦਾ ਬਣਾ ਸਕਦਾ, ਮੈਂ ਗਰੀਬ ਬੰਦਾ, ਮੈਂ ਨਹੀਂ ਇਹਦੇ ਪਰਚੇ ਬਣਵਾ ਸਕਦਾ।
ਪੁਲਿਸ ਨੇ ਕੀ ਕਾਰਵਾਈ, ਪੁਲਿਸ ਨੇ ਬੰਦੇ ਫੜੇ ਸੀ ਉਸ ਟਾਈਮ ਜਿਹੜੇ?
ਪੁਲਿਸ ਨੇ ਉਸ ਟਾਈਮ ਬੰਦੇ ਫੜੇ ਆ ਸਵਾ ਅੱਠ ਵਜੇ ਦੇ ਉਹ- ਉਹਦੇ ਗੱਲ ਆ, ਬੰਦੇ ਲੈ ਕੇ ਥਾਣੇ, ਉਸ ਤੋਂ ਬਾਅਦ ਬਾਰਾਂ ਵਜੇ ਛੱਡ ਛੱਡੇ ਆ। ਮੈਨੂੰ ਪਤਾ ਮੈਂ ਤੇ ਹਸਪੀਟਲ ਹਾਂ, ਮੇਰੇ ਬੇਟੇ ਨੂੰ ਫੋਨ ਗਿਆ ਵਾ ਤੁਹਾਡੇ ਪਾਪਾ ਸੱਟ ਲੱਗੀ ਤੇ ਉਹ ਫਿਰ ਉੱਥੇ ਆਏ ਨੇ ਤੇ ਪੀਬੀਐਸ ਵਾਲਿਆਂ ਮੈਨੂੰ ਸਿਰਫ ਉੱਥੋਂ ਚੁੱਕ ਕੇ ਖੜਿਆ, ਦਾਖਲ ਇਹਨਾਂ ਨੇ ਕਰਾਇਆ ਮੈਨੂੰ ਆ ਕੇ, ਮੈਨੂੰ ਕਿਸੇ ਨੇ ਨਹੀਂ ਚੁੱਕਿਆ। ਪੀਬੀਐਸ ਵਾਲਿਆਂ ਨੇ, ਮੈਂ ਮੋਲ 'ਚ ਕੰਮ ਕਰਦਾ, ਇਹਨਾਂ ਨੇ ਕਿਸੇ ਨੇ ਖਬਰ ਦਿੱਤੀ ਪੀਬੀਐਸ ਵਾਲਿਆਂ ਨੂੰ ਸ਼ਸ਼ੀ ਨੂੰ ਬਹੁਤ ਕੁੱਟਿਆ ਜਾ ਰਿਹਾ, ਫਿਰ ਇਹ ਗਏ ਨੇ, ਫਿਰ ਮੈਨੂੰ ਉੱਥੇ ਖੜਿਆ ਵਾ।
ਐਸਐਚਓ ਵੱਲੋਂ ਕੀ ਭਰੋਸਾ ਹੈ? ਜਿਹੜਾ ਲਾਸਟ ਸਵਾਲ ਆ ਕੀ ਆ?
ਐਸਾ ਚੋ ਅਸੀਂ ਅਸੀਂ ਇਹੋ ਭਰੋਸਾ ਸੱਚ ਨੂੰ ਅਸੀਂ ਇਨਸਾਫ ਲੈਣਾ, ਇਨਸਾਫ ਮੇਰੇ ਚੈੱਕ ਵਾਪਸ ਕੀਤੇ ਜਾਂ ਜਿਹੜੇ ਮੈਨੂੰ ਬੰਦੀ ਬਣਾ ਕੇ ਰੱਖਦਾ ਮੇਰੇ ਚੈੱਕ ਦੇ ਦੇ ਦਿੱਤੇ ਜਾਣ।
ਕਿੰਨੇ ਕੁ ਚੈੱਕ, ਗਿਣਤੀ ਦੱਸ ਦਿਓ ਚ।
ਮੇਰੇ ਗਿਣਤੀ ਨਹੀਂ ਛੇ ਸੱਤ ਚੈੱਕ ਹੋਣਗੇ ਜੀ।
ਇੰਨੇ ਚੈੱਕ ਕਿੱਦਾਂ ਦੇ ਦਿੱਤੇ ਤੁਸੀਂ?
ਉਹ ਵੇਖੋ ਜੀ ਸਿਕਿਉਰਿਟੀ ਤੌਰ ਤੇ ਲੈਂਦੇ ਆ, ਮੈਨੂੰ ਕਹਿੰਦੇ ਸੀ ਏਦਾਂ ਵਾ ਬੈਂਕ ਵਾਲਿਆਂ ਨੂੰ ਦੇਣੇ ਹੁੰਦੇ ਆ ਤੇ ਇਸ ਕਰਕੇ ਮੈਨੂੰ ਤਿੰਨ ਚਾਰ ਚੈੱਕ ਹੋਰ ਦੇ ਦੇ, ਤੈਨੂੰ ਮੈਂ ਉਹ ਚੈੱਕ ਦਿੱਤੇ ਫੇਰ।
ਸਿਕਿਉਰਿਟੀ ਦੋ ਦੀ ਹੁੰਦੀ ਆ, ਤਿੰਨ ਦੀ ਨਹੀਂ ਹੁੰਦੀ, ਪਰ ਹੋ ਸਕਦੀ ਆ, ਪਰ ਛੇ ਤੁਸੀਂ ਕਹਿਣ ਦੇ ਆ।
ਤੇ ਸਾਰੇ ਛੇ ਤਿੰਨ ਚੈੱਕ ਦੇ ਪਹਿਲੇ ਹੋ ਗਏ, ਉਹਨਾਂ ਨੇ ਫੇਰ ਸਿਕਿਉਰਿਟੀ ਤੌਰ ਤੇ ਮੇਰੇ ਕੋਲ ਇਹੀ ਆਪਾਂ ਬੈਂਕ ਦੇਣੇ ਆ, ਤੇਰੇ ਬੈਂਕ ਦੇ ਕਈ ਰਹਿਣ ਦੀ ਗੱਲਬਾਤ, ਇਸ ਕਰਕੇ ਅਸੀਂ ਚੱਕ ਦੇਣ ਰਹੇ ਆ।
ਪੜ੍ਹੇ ਹੋ ਤੁਸੀਂ?
ਨਹੀਂ, ਮੈਂ ਸਰ ਪੜਿਆ ਨਹੀਂ ਹੈਗਾ, ਉਹਨਾਂ ਨੂੰ ਪਤਾ।
ਪਰ ਅਨਪੜ੍ਹ ਹੋ।
ਅਨਪੜ੍ਹ ਮੈਂ ਹਿਸਾਬ ਦਾ ਉਹਦਾ ਕਰ ਲੈਣਾ ਮਾੜਾ ਮੋਟਾ।
ਕੋਈ ਹੋਰ ਵੀ ਤੁਹਾਡੇ ਕੋਈ ਸਾਈਨ ਸੂਨ ਕਰਵਾਏ ਹੈਗੇ? ਤੁਹਾਡੇ ਕੋਲ ਕੋਈ ਪ੍ਰੂਫ ਹੈਗਾ?
ਨਹੀਂ, ਮੇਰੇ ਕੋਲ ਇਹੋ ਕਾਗਜ਼ ਹੈਗੇ ਹੋਰ ਵੀ, ਚੱਕਾਂ ਤੋਂ ਇਲਾਵਾ ਹੋਰ ਵੀ ਕਾਗਜ਼ ਕਈ ਹੈਗੇ ਨੇ ਜਿੱਥੇ ਮੇਰੇ ਕੋਲ ਲਿਖਾਇਆ ਜਾ ਰਿਹਾ।
ਹੁਣ ਤੁਹਾਨੂੰ ਐਂਡਲਾ ਸਵਾਲ, ਕੀ ਧਮਕੀ ਦੇ ਰਹੇ ਨੇ?
ਧਮਕੀ ਮੈਨੂੰ ਕਹਿੰਦੇ ਜਾਂ ਤੇ ਉੱਥੋਂ ਹਟ ਜਾ, ਤੇ ਜਦੋਂ ਮੈਂ ਮੈਂ ਆਇਆ, ਮੈਂ ਉਹਨੂੰ ਭਾਵੇਂ ਪੰਜਾਹ ਹਜ਼ਾਰ ਰੁਪਏ ਦੇ, ਮੈਂ ਨਹੀਂ ਹਟਣਾ, ਤੇ ਮੇਰੇ ਨਾਲ ਏਦਾਂ ਗੱਲਾਂ ਕਰਦੇ, ਮੈਂ ਨਹੀਂ ਹਟ ਸਕਦਾ ਜੀ ਉੱਥੋਂ।
ਜੇ ਨਹੀਂ ਤੁਹਾਡੇ ਨਾਲ ਕੋਈ ਇਨਸਾਫ ਮਿਲਦਾ, ਕੀ ਅ- ਅਗਲਾ ਕਦਮ ਕੀ ਰਹੇਗਾ?
ਅਗਲਾ ਕਦਮ ਆ ਮੈਂ ਖੁਦਕੁਸ਼ੀ ਕਰ ਲਾਂਗਾ ਤੇ ਵੀਹ ਹਜ਼ਾਰ ਫਿਰ ਪੁੱਟ ਕੇ ਫੇਰ ਜਿੱਥੇ ਹੈਗਾ ਫਿਰ ਲਈ ਆ ਪੈਸੇ, ਮੈਂ ਤੇ ਪੈਸਾ ਦੇਣਾ ਕੋਈ ਨਹੀਂ। ਅੱਧਾ ਤੰਗ ਕਰੇਗਾ ਮੇਰੇ ਵੱਲੋਂ ਵੇਖ ਕੇ, ਹੋਰ ਹੀ ਇਹਦੇ ਕੋਲ ਮੁਲਾਜ਼ਮ ਕੋਈ ਕੰਮ ਨਹੀਂ ਕਰੇਗਾ।